ਮੈਂ ਪੁੱਤ ਪਕਾ ਕੇ ਦਿੰਦੇ ਹਾਂ ਵੀ ਆਟੇ ਵਾਲੇ ਹੱਥ ਜੇ ਮੈਂ ਪਤਾ ਬਿਮਾਰ ਰਹਿੰਦੀ।
ਛੱਤ ਵੀ ਤੁਹਾਡੀ ਕਾਨਿਆਂ ਦੀ ਆ, ਹਾਲਤ ਮਾੜੀ ਨਹੀਂ ਕਰਦੀ?
ਤੇ ਐਵੇਂ ਆਪ ਆਪ ਮਾਰਚ ਮਾਰ ਰਹਿੰਦਾ।
ਜੀ ਦਿਹਾੜੀ ਜਾਂਦੇ ਆ ਜੀ, ਕਦੇ ਕਦੇ ਜਾਂਦੇ ਆ।
ਰੋਜ਼ ਨਹੀਂ ਜਾਂਦੇ?
ਜੀ ਨਹੀਂ।
ਰਸੋਈ ਕਿੱਥੇ ਹੈ ਪੁੱਤ?
ਜੀ ਹੈਗੀ ਨਹੀਂ ਅਜੇ।
ਵੀ ਨਹੀਂ ਹੈਗੀ, ਐਡੇ ਐਡੇ ਸੀ।
ਅੱਛਾ।
ਤੇ ਐਡੇ ਐਡੇ ਨੂੰ ਕੌਣ ਪਕਾ ਕੇ ਦੇ? ਮੈਂ ਹੀ ਪਕਾ ਕੇ ਦੇਣੀ ਸੀ। ਇਹਦਾ ਪਿਲਸਨ ਮਿਲਦੀ, ਕੁਛ ਆਪ ਕਰ ਲੈਂਦੇ, ਕੋਈ ਅਸੀਂ ਕੋਈ ਮਾੜੀ ਮੋਟੀ ਲੈ ਦਿੰਦੇ। ਪਿਲਸਨ ਵੀ ਲੱਗੀ ਹੋਈ ਸਾਡੇ ਦੋਵਾਂ ਜਣਿਆਂ ਦੀ। ਵੀ ਜੇ ਦਵਾਈ ਛੁੱਟੀ ਪੁੱਤ ਤਾਂ ਫੇਰ ਹੀ ਉਹਨੇ ਖਰਚੇ ਨਾਲ ਬਾਹਰ ਲੱਗਣੇ ਨੇ।
ਲੱਗ
ਦਿਹਾੜੀ ਕਿਤੇ ਲੱਗ ਜਾਂਦੀ, ਕਿਤੇ ਨਹੀਂ ਵੀ ਲੱਗਦੀ। ਜੇ ਲੱਗ ਜਾਂਦੀ ਤਾਂ ਦਵਾਈ ਤੇ ਲਾ ਲਈ ਤੇ।
ਅੱਛਾ।
ਹੋਰ।
ਆਹ ਇਹਨੂੰ ਤਾਂ ਗੇਟ ਵੀ ਹੈ ਨਹੀਂਗਾ ਤੁਹਾਡੇ ਘਰ ਨੂੰ ਤਾਂ।
ਦਵਾਈ ਨਹੀਂ ਘਰ ਛੱਡਦੀ, ਕੀ ਕਰਦੀ।
ਗਰੀਬੀ ਤੇ ਬਿਮਾਰੀ ਬੰਦੇ ਨੂੰ ਉੱਠਣ ਨਹੀਂ ਦਿੰਦੀਆਂ। ਇਸੇ ਤਰ੍ਹਾਂ ਦਾ ਹੀ ਇੱਕ ਪਰਿਵਾਰ ਜ਼ਿਲ੍ਹਾ ਫਿਰੋਜ਼ਪੁਰ ਦੇ ਨੇੜਲੇ ਪਿੰਡ ਦਾ ਹੈ। ਵੀਰ ਜੀ ਕਾਫੀ ਸਮੇਂ ਤੋਂ ਬਿਮਾਰ ਰਹਿੰਦੇ ਆ, ਚਾਰੇ ਕਿਤੇ ਦਿਹਾੜੀ ਜਾਂਦੇ ਆ, ਜਦੋਂ ਦਿਹਾੜੀ ਲਾ ਆਉਂਦਾ ਉਦੋਂ ਫੇਰ ਬਿਮਾਰ ਹੋ ਜਾਂਦਾ। 10 ਸਾਲ ਪਹਿਲਾਂ ਪਤਨੀ ਨੇ ਛੱਡ ਕੇ ਕਿਤੇ ਹੋਰ ਵਿਆਹ ਕਰਾ ਲਿਆ। ਵੀਰ ਦੇ ਦੋ ਬੱਚੇ ਆ, ਦੋਨੇ ਪੜ੍ਹਦੇ ਆ। ਵੀਰ ਦੇ ਜਦੋਂ ਘਰ ਦੀ ਹਾਲਤ ਦੇਖੀ ਤਾਂ ਬਹੁਤ ਦੁੱਖ ਹੋਇਆ। ਇਹਦੀਆਂ ਜਿਹੜੀਆਂ ਛੱਤਾਂ ਉਹ ਵੀ ਕਾਨਿਆਂ ਵਾਲੀਆਂ, ਜਦੋਂ ਮੀਂਹ ਪੈਂਦਾ ਉਦੋਂ ਚਿਆਉਂਦੀਆਂ। ਇਹਦੇ ਘਰ ਨੂੰ ਇੱਕ ਵੀ ਦਰਵਾਜ਼ਾ ਨਹੀਂ ਹੈ ਤੇ ਨਾ ਹੀ ਬਿਜਲੀ ਦਾ ਪ੍ਰਬੰਧ ਹੈ। ਇੱਕ ਬਲਬ ਜਿਹਾ ਲੱਗਿਆ ਹੋਇਆ, ਬਸ ਉਹਦੇ ਚਾਨਣ ਦੇ ਸਹਾਰੇ ਹੀ ਇਹ ਆਪਦਾ ਰੋਟੀ ਟੁੱਕ ਕਰ ਲੈਂਦੇ ਆ। ਵੀਰ ਦੀ ਮਾਤਾ ਜੀ ਇਹਨਾਂ ਨੂੰ ਰੋਟੀ ਬਣਾ ਕੇ ਦਿੰਦੀ ਆ, ਉਹਨੇ ਹੀ ਬੱਚਿਆਂ ਦਾ ਪਾਲਣ ਪੋਸ਼ਣ ਕੀਤਾ। ਲੋ ਬੱਚੇ ਥੋੜੇ ਜਿਹੇ ਸਿਆਣੇ ਹੋਏ ਆ ਤੇ ਬੱਚਿਆਂ ਦੇ ਖੇਡਣ ਦੇ ਉਮਰ ਦੇ ਵਿੱਚ ਬੱਚੀ ਦੇ ਸਾਰੀਆਂ ਜ਼ਿੰਮੇਵਾਰੀਆਂ ਪੈ ਗਈਆਂ। ਬੱਚੀ ਕਹਿੰਦੀ ਜਦੋਂ ਮੇਰਾ ਪਿਤਾ ਬਿਮਾਰ ਹੁੰਦਾ ਤੇ ਜਦੋਂ ਜਾਂ ਮੀਂਹ ਨੇਰੀ ਆਉਂਦਾ ਉਦੋਂ ਸਾਨੂੰ ਬਹੁਤ ਮੁਸ਼ਕਲ ਆਉਂਦਾ, ਡਰ ਲੱਗਦਾ ਹੁੰਦਾ, ਕੋਲੇ ਕੋਈ ਪੈਸਾ ਨਹੀਂ ਹੁੰਦਾ। ਬੱਚਿਆਂ ਦੀ ਦਾਦੀ ਕਹਿੰਦੀ ਵੀ ਮੇਰੇ ਕੋਲੇ ਵੀ ਜਿੰਨਾ ਕੁ ਹੁੰਦਾ, ਮੈਨੂੰ ਪੈਨਸ਼ਨ ਆਉਂਦੀ ਹੈ, ਉਹਦੇ ਚੋਂ ਮੈਂ ਪੈਸੇ ਦੇ ਦਿੰਦੀ ਹਾਂ ਵੀ ਮੇਰਾ ਪੁੱਤ ਦਵਾਈ ਤੋਂ ਵਾਂਝਾ ਨਾ ਰਹਿ ਜੇ। ਜੇ ਕੋਈ ਵੀ ਵੀਰ ਜਾਂ ਭੈਣ ਇਸ ਪਰਿਵਾਰ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।